ਕੇਂਦਰੀ ਵਿਧਾਇਕ ਡਾਕਟਰ ਅਜੇ ਗੁਪਤਾ ਅੱਜ ਵਾਰਡ ਨੰਬਰ 50 ਵਿਖੇ ਲੋਕਾਂ ਨਾਲ ਰੂਬਰੂ ਹੋਏ। ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਆਉਣ ਵਾਲੇ ਪ੍ਰੋਗਰਾਮ ਬਾਰੇ ਵੀ ਜਾਣੂ ਕਰਵਾਇਆ।
ਪੁਰਾਣੇ ਮਿੱਤਰ ਜੰਗੀ ਪਹਿਲਵਾਨ ਜੀ ਔਰ ਇੱਥੇ ਆਏ ਮੇਰੇ ਭੈਣੋਂ ਤੇ ਭਰਾਵੋ, ਲੋਕ ਸਭਾ ਦੀ ਇਲੈਕਸ਼ਨ ਆ ਗਈ ਹੈ। ਪਾਰਟੀ ਨੇ ਬੜੇ ਹੀ ਇੱਕ ਡਾਇਨਾਮਿਕ ਪੰਜਾਬ ਵਿਧਾਨ ਸਭਾ ਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਸਾਡਾ ਕੈਂਡੀਡੇਟ ਨਿਯੁਕਤ ਕੀਤਾ ਲੋਕ ਸਭਾ ਦਾ। ਜਿਹੜੀ ਗਰੰਟੀ ਦਿੱਤੀ ਸੀਗੀ ਆਮ ਆਦਮੀ ਪਾਰਟੀ ਨੇ ਕਿ ਵੀ ਅਸੀਂ ਬਿਜਲੀ ਦੇ ਬਿੱਲ ਜਿਹੜੇ ਉਹ ਮਾਫ ਕਰ ਦਿਆਂਗੇ ਔਰ ਬਿਜਲੀ ਦੇ ਬਿੱਲ ਨਹੀਂ ਆਉਣਗੇ, 300 ਯੂਨਿਟ ਜਿਹੜਾ ਉਹ ਫ੍ਰੀ ਮਿਲੇਗਾ, ਮੇਰਾ ਬਿਜਲੀ ਦਾ ਬਿੱਲ ਆਉਂਦਾ ਹੋਵੇ। ਸੋ ਪਹਿਲੀ ਗਰੰਟੀ ਲੋਕਾਂ ਨੂੰ ਦਿੰਦੇ ਸੀਗੇ। ਕਈ ਇਲਾਕਿਆਂ ਦੇ ਵਿੱਚ ਕਾਂਗਰਸੀ ਬੀਜੇਪੀ ਵਾਲੇ ਲੜਦੇ ਸੀ, ਕਹਿੰਦੇ ਸੀ ਤੁਸੀਂ ਲੋਕਾਂ ਨੂੰ ਧੋਖਾ ਦੇ ਰਹੇ ਹੋ, ਇਹ ਕਦੀ ਹੋ ਸਕਦਾ ਕਿ ਬਿਜਲੀ ਦਾ ਬਿੱਲ ਹੀ ਨਾ ਆਵੇ? ਮਗਰ ਕਿਉਂਕਿ ਸਾਡੀ ਨੀਅਤ ਸਾਫ਼ ਸੀ, ਸਾਡੀ ਨੀਤੀ ਸਾਫ਼ ਸੀ, ਅਸੀਂ ਦਿੱਲੀ ਦੇ ਵਿੱਚ ਆਲਰੇਡੀ ਕਰ ਰਹੇ ਸੀਗੇ, ਇਸ ਕਰਕੇ ਸਾਨੂੰ ਪਤਾ ਸੀ ਅਸੀਂ ਕਰ ਦੇਣਾ। ਹੁੰਦਾ ਨਾ, चोरों को सारे नज़र आते हैं चोर। ਇਹ ਆਪ ਧੋਖਾ ਕਰਦੇ ਸੀ, ਇਸ ਕਰਕੇ ਇਹਨਾਂ ਨੂੰ ਵੀ ਲੱਗਦਾ ਸੀ ਕਿ ਸ਼ਾਇਦ ਇਹ ਜੁਮਲੇਬਾਜ਼ੀ ਕਰ ਰਹੇ ਆ, ਮਗਰ ਉਹ ਜੁਮਲੇਬਾਜ਼ੀ ਨਹੀਂ ਸੀ। ਦੂਸਰਾ, ਅਸੀਂ ਗਰੰਟੀ ਦਿੱਤੀ ਸੀਗੀ ਕਿ ਅਸੀਂ ਜਿਹੜਾ ਮੁਹੱਲਾ ਕਲੀਨਿਕਸ ਖੋਲਾਂਗੇ, ਫ੍ਰੀ ਦਵਾਈਆਂ ਦੇਵਾਂਗੇ, ਫ੍ਰੀ ਟੈਸਟ ਕਰਾਂਗੇ, ਉਹ ਵੀ ਅਸੀਂ ਪੂਰੀ ਕਰਤੀ। ਪੰਜਾਬ ਦੇ ਵਿੱਚ 850 ਤਕਰੀਬਨ ਮੁਹੱਲਾ ਕਲੀਨਿਕਸ ਖੋਲ੍ਹੇ ਗਏ ਨੇ। ਉੱਥੇ 100 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਹੈ, 80 ਤਰ੍ਹਾਂ ਦੇ ਟੈਸਟ ਫ੍ਰੀ ਹੈ। 100 ਬੈਠੇ ਆ, ਮਾਤਾ ਜੀ ਬੈਠੇ ਨੇ, 1000 ਰੁਪਏ ਦੀ ਗਰੰਟੀ ਰਹਿ ਗਈ ਹੈ, ਉਹ ਵੀ ਅਸੀਂ ਜਲਦੀ ਪੂਰੀ ਕਰਨ ਜਾ ਰਹੇ ਹਾਂ। ਹੁਣ ਤੇ ਕੋਡ ਲੱਗ ਗਿਆ, ਹੁਣ ਤੇ ਕੁਝ ਹੋ ਨਹੀਂ ਸਕਦਾ। ਇਸ ਇਲੈਕਸ਼ਨ ਤੋਂ ਬਾਅਦ ਸਾਡੀ ਪਲੈਨਿੰਗ ਹੈ ਕਿ ਉਹ ਵੀ ਅਸੀਂ 1000 ਰੁਪਏ ਵਾਲੀ ਵੀ ਜਿਹੜੀ ਗਰੰਟੀ ਹੈ, ਉਹ ਵੀ ਪੂਰੀ ਕਰ ਦਿਆਂਗੇ।
ਇਸ ਤੋਂ ਇਲਾਵਾ ਸਕੂਲ ਆਫ ਐਮੀਨੈਂਸ ਬਣਾਇਆ। ਲੋਕ ਜਿਹੜੇ ਆ, ਤੁਸੀਂ ਦੇਖਣਾ ਇੱਕ ਦਿਨ ਆਏਗਾ ਪੰਜਾਬ ਦੇ ਵਿੱਚ ਲੋਕੀ ਜਦੋਂ ਪ੍ਰਾਈਵੇਟ ਸਕੂਲਾਂ ਚੋਂ ਬੱਚੇ ਚੱਕ ਕੇ ਤੇ ਆਪਣੇ ਸਰਕਾਰੀ ਸਕੂਲਾਂ 'ਚ ਪਾਉਣਗੇ, ਕਿਉਂਕਿ ਉੱਥੇ ਏਅਰ ਕੰਡੀਸ਼ਨਡ ਕਲਾਸ ਹੋਣਗੇ। ਦਿੱਲੀ ਦੀ ਤਰਜ਼ ਤੇ ਸਾਰਾ ਅਸੀਂ ਪੰਜਾਬ ਦੇ ਵਿੱਚ ਵੀ ਸਕੂਲ ਬਣਾਵਾਂਗੇ। ਉਹਦੇ ਬਾਅਦ ਜਿਹੜੀ ਮੁੱਖ ਮੰਤਰੀ ਜਿਹੜੀ ਤੀਰਥ ਯਾਤਰਾ ਯੋਜਨਾ ਸ਼ੁਰੂ ਕੀਤੀ ਹੈ, ਉਹਦੇ 'ਚ ਹੁਣ ਤੱਕ ਅਸੀਂ 9 ਵਾਰੀ ਜਿਹੜੇ ਆ ਸ਼ਰਧਾਲੂ ਉਹਨਾਂ ਨੂੰ ਭੇਜ ਚੁੱਕੇ ਆ ਆਪਣੇ ਹਲਕੇ 'ਚੋਂ, ਔਰ ਅੱਗੇ ਵੀ ਇਹ ਚੱਲਦਾ ਰਹੇਗਾ ਸਾਰਾ ਕੁਝ। ਮਗਰ ਤੁਸੀਂ ਦੇਖੋ ਕਿ ਇੱਕ ਐਸੀ ਪਾਰਟੀ ਹੈ ਜਿਹੜੀ ਆਮ ਆਦਮੀ ਬਾਰੇ ਸੋਚਦੀ ਹੈ। ਅਦਰਵਾਈਜ਼ ਪਹਿਲੀਆਂ ਵੀ ਕਿਸੇ ਆਮ ਆਦਮੀ ਬਾਰੇ ਨਹੀਂ ਸੋਚਿਆ, ਉਹਨਾਂ ਨੇ ਆਪਣੇ ਬਾਰੇ ਹੀ ਸੋਚਿਆ, ਆਪਣਾ ਘਰ ਭਰ ਲਿਆ, ਆਪਣੇ ਵੱਡੇ ਵੱਡੇ ਉਹਨਾਂ ਨੇ ਮਹਿਲ ਪਾ ਲਏ, 50-50 ਕਰੋੜ ਰੁਪਏ ਦਾ ਘਰ ਬਣਾ ਰਹੇ ਉਹ ਲੋਕ, ਤੇ ਉਹਨਾਂ ਨੇ ਆਪਣੇ ਹੀ ਘਰ ਭਰੇ, ਆਪਣੇ ਹੀ ਜੇਬਾਂ ਭਰੀਆਂ, ਮਗਰ ਆਮ ਆਦਮੀ ਬਾਰੇ ਕੁਛ ਨਹੀਂ ਸੋਚਿਆ। ਉਹਦੇ ਬਾਅਦ 42,000 ਨੌਕਰੀਆਂ ਅਸੀਂ 2 ਸਾਲਾਂ ਦੇ ਵਿੱਚ ਦੇ ਦਿੱਤੀਆਂ ਇਮਾਨਦਾਰੀ ਦੇ ਨਾਲ, ਕਿਸੇ ਦਾ 1 ਰੁਪਈਆ ਨਹੀਂ।
ਮੈਂ ਰਾਮ ਕੁਮਾਰ, ਵਾਰਡ ਨੰਬਰ 60 ਦਾ ਪ੍ਰਧਾਨ ਹਾਂ। ਅੱਜ ਡਾਕਟਰ ਅਜੇ ਗੁਪਤਾ ਜੀ ਸਾਡੀ ਵਾਰਡ 'ਚ ਆਏ ਹੈ, ਘਾਹ ਮੰਡੀ 'ਚ, ਖਾਤਾ ਨੰਬਰ 100, ਉੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਮੌਕੇ 'ਤੇ ਹੱਲ ਵੀ ਹੋਈਆਂ।
ਤੁਸੀਂ ਦੇਖੋ, ਪਹਿਲੇ ਭਲਵਾਨ ਜੀ ਜਦੋਂ ਵੰਡਦੇ ਸੀਗੇ ਨੌਕਰੀਆਂ, ਉਦੋਂ ਕਿੰਨਾ ਰੌਲਾ ਪੈਂਦਾ ਸੀ। ਕੋਈ ਹਾਈ ਕੋਰਟ 'ਚ ਜਾਂਦਾ ਸੀ ਤੇ ਜੇ ਕੋਈ ਐਮਐਲਏ ਮੰਤਰੀ ਵੀ ਸਿਫਾਰਿਸ਼ ਕਰਦਾ ਸੀ ਮੁੱਖ ਮੰਤਰੀ ਨੂੰ, ਤਾਂ ਵੀ ਰੱਸੀ ਬੰਨ੍ਹਦੇ ਕਹਿੰਦੇ ਕਿਸੇ ਗਰੀਬ ਆਦਮੀ ਦਾ ਬੱਚਾ ਕੱਢ ਕੇ ਤੇ ਮੰਜਰਾ ਪਾ ਦਿਓ, ਇਹ ਨਹੀਂ ਹੋਣਾ।
ਮੈਂ ਹੁਣ ਆਹ ਕਹਿੰਦਾ ਮੈਂ ਕਿ ਵੇਖੋ, ਸਾਡਾ ਇੱਕ ਇਕੱਲਾ ਐਮਐਲਏ ਬਣਿਆ ਮੈਂ, ਦੂਜੇ ਲੋਕੀ ਗੱਲਾਂ ਕਰਦੇ ਕਿ ਐਤਕੀ ਪਾਰਟੀ ਨਹੀਂ ਆਣੀ ਉਹਨਾਂ ਤੋਂ।
ਸੋ ਇਹ ਬਹੁਤ ਹੀ ਸ਼ਾਨਦਾਰ ਪਾਰਟੀ ਜਿਹੜੀ ਗਰੀਬਾਂ ਬਾਰੇ ਸੋਚਦੀ ਹੈ, ਜ਼ਰੂਰਤਮੰਦਾਂ ਬਾਰੇ ਸੋਚਦੀ।
ਮੈਂ ਲੋਕਾਂ ਨੂੰ ਸਿਰਫ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ 70 ਸਾਲ ਤੁਸੀਂ ਅਕਾਲੀ, ਬੀਜੇਪੀ, ਕਾਂਗਰਸ ਨੂੰ ਦਿੱਤੇ ਜੇ, ਉੱਥੇ ਇੱਕ ਸਾਡੇ ਇੱਕ ਐਮਐਲਏ ਨੂੰ ਦਿੱਤਾ, ਇੱਕ ਸਾਡੇ ਮੇਅਰ ਨੂੰ ਦੇਵੋ, ਇੱਕ ਸਾਡੇ ਕੌਂਸਲਰਾਂ ਨੂੰ, ਆਮ ਪਾਰਟੀ ਦੇ ਕੌਂਸਲਰਾਂ ਨੂੰ ਦੇਵੋ, ਫਿਰ ਆਹ ਪਾਰਟੀ ਵੇਖੋ ਕਿੱਦਾਂ ਮਜ਼ਬੂਤ ਹੁੰਦੀ।
ਕਾਰਡ ਕੱਟਿਆ ਗਿਆ ਸੀ ਉੱਥੇ 22 ਤਰੀਕ ਤੱਕ, ਅੱਜ 19 ਹੋ ਗਈ ਹੈ, 22 ਤਰੀਕ ਤੱਕ ਸਾਰੇ ਕਾਰਡ ਬਹਾਲ ਹੋ ਜਾਣੇ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਸੀਗੇ, ਨੀਲੇ ਕਾਰਡ ਜਿਨ੍ਹਾਂ ਨੂੰ।
ਇੱਕ ਮੌਕਾ ਸਾਡੇ ਧਾਰੀਵਾਲ ਜੀ ਨੂੰ ਦਿੱਤਾ ਜਾਵੇ, ਆਮ ਪਾਰਟੀ ਦੇ ਜਿਹੜੇ ਹੈਗੇ ਆ, ਤੇ ਇੱਕ ਮੌਕਾ ਉਸ ਤੋਂ ਬਾਅਦ ਸਾਡੇ ਕੌਂਸਲਰਾਂ ਨੂੰ ਦਿੱਤਾ ਜਾਵੇ, ਫਿਰ ਆਹ ਪਾਰਟੀ ਬਿਲਕੁਲ ਆਮ ਮਜ਼ਬੂਤ ਮੁੱਠੀ ਬਣ ਜਾਏਗੀ।
ਸੋ
ਇਹ ਜੇ ਉਂਗਲਾਂ ਖੁੱਲ੍ਹੀਆਂ, ਜਦੋਂ ਆਮ ਮੁੱਠੀ ਬਣ ਗਈ ਨਾ, ਆਹ ਵਿਰੋਧੀ ਪਾਰਟੀਆਂ ਦੇ ਮੂੰਹ ਤੋੜ ਜਵਾਬ ਵੇਖੋ ਕਿੱਦਾਂ ਦਿੰਦੀ ਆ ਆਮ ਪਾਰਟੀ।
ਜੀ ਡਾਕਟਰ ਸਾਹਿਬ, ਅੱਜ ਵਾਰਡ 'ਚ ਆਏ ਜੇ ਕੀ?
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਦੀ ਇਲੈਕਸ਼ਨ ਦੀ ਬਿਗੁਲ ਵੱਜ ਗਈ ਹੈ। ਸੋ ਅੱਜ ਅਸੀਂ ਵਾਰਡ ਨੰਬਰ 50 ਦੇ ਵਿੱਚ ਘਾਹ ਮੰਡੀ, ਬੜਾ ਪੁਰਾਣਾ ਇਲਾਕਾ, ਸ਼ਹਿਰ ਦਾ ਅੰਦਰੂਨੀ ਇਲਾਕਾ, ਸਾਡੇ ਮਾਣਯੋਗ ਜੰਗੀ ਭਲਵਾਨ ਜੀ ਇੱਥੋਂ ਦੇ ਵਸਨੀਕ ਨੇ ਔਰ ਸਾਡੇ ਰਾਮ ਕੁਮਾਰ ਜੀ ਔਰ ਓਮ ਪ੍ਰਕਾਸ਼ ਜੀ, ਬਾਕੀ ਸਾਡੀਆਂ ਭੈਣਾਂ ਔਰ ਵੀਰ ਇੱਥੇ ਆਏ ਨੇ, ਲੱਡੂ ਜੀ ਵੀ ਆਏ ਨੇ। ਸੋ ਅਸੀਂ ਉਹੀ ਜਿਹੜੀ ਮੁਹਿੰਮ ਚੱਲ ਰਹੀ ਹੈ ਹੁਣ ਇਲੈਕਸ਼ਨ ਦੀ, ਲੋਕਾਂ ਨੂੰ ਜਿਹੜੀਆਂ 2 ਸਾਲ ਦੀਆਂ ਉਪਲਬਧੀਆਂ ਪੰਜਾਬ ਸਰਕਾਰ ਦੀਆਂ, ਮਾਨ ਸਰਕਾਰ ਦੀਆਂ, ਉਹਨਾਂ ਬਾਰੇ ਦੱਸਣ ਆਏ ਹਾਂ ਔਰ ਲੋਕਾਂ ਨੂੰ ਇੱਕ ਬੇਨਤੀ ਕਰਨ ਆਏ ਹਾਂ ਕਿ ਜਿਸ ਤਰ੍ਹਾਂ ਤੁਸੀਂ 2022 ਦੇ ਵਿੱਚ ਸਾਨੂੰ ਵੋਟਾਂ ਪਾਈਆਂ ਸੀਗੀਆਂ, ਉਸ ਤਰ੍ਹਾਂ ਹੀ ਜਿਹੜਾ ਹੁਣ ਕੁਲਦੀਪ ਸਿੰਘ ਧਾਲੀਵਾਲ ਜੀ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਨੇ, ਉਹਨਾਂ ਨੂੰ ਪਾਓ, ਉਹਨਾਂ ਨੂੰ ਜਿਤਾ ਕੇ ਅਸੀਂ ਭੇਜੀਏ ਤਾਂ ਜੋ ਪੰਜਾਬ ਦੀ ਆਵਾਜ਼ ਬਣ ਕੇ ਉੱਥੇ ਗੂੰਜਣਗੇ ਲੋਕ ਸਭਾ ਦੇ ਵਿੱਚ ਔਰ ਜਿਹੜੀਆਂ ਵਧੀਕੀਆਂ ਕੇਂਦਰ ਸਰਕਾਰ ਕਰਦੀ ਹੈ ਉਹ ਨਹੀਂ ਕਰਨ ਦੇਣਗੇ।
ਸੋ ਲੋਕਾਂ ਨੇ ਮੈਨੂੰ ਬੜਾ ਵਿਸ਼ਵਾਸ ਦਿੱਤਾ, ਇਸ ਇਲਾਕਾ ਨਿਵਾਸੀ ਜਿੰਨੇ ਵੀ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਇੱਕ ਇੱਕ ਵੋਟ ਜਿਹੜੀ ਆ ਉਹ ਝਾੜੂ ਨੂੰ ਜਾਏਗੀ ਔਰ ਝਾੜੂ ਦੀ ਕਾਰਗੁਜ਼ਾਰੀ ਤੋਂ, ਮਾਨ ਸਰਕਾਰ ਦੀ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਨੇ ਲੋਕ। ਬਿਜਲੀ ਦੇ ਬਿੱਲ ਨਹੀਂ ਆ ਰਹੇ, ਮੁਹੱਲਾ ਕਲੀਨਿਕਸ ਬਣੇ ਆ, ਦਵਾਈਆਂ ਫ੍ਰੀ ਮਿਲ ਰਹੀਆਂ, ਟੈਸਟ ਫ੍ਰੀ ਹੋ ਰਹੇ ਨੇ। ਹੋਰ ਵੀ ਕਿੰਨੀਆਂ ਜਿੱਦਾਂ ਅਸੀਂ 42,000 ਨੌਕਰੀਆਂ ਦਿੱਤੀਆਂ ਸਾਡੇ ਮਾਨ ਸਾਹਿਬ ਨੇ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਚਲਾਈ। ਸੋ ਇਹਨਾਂ ਸਾਰੀਆਂ ਸਕੀਮਾਂ ਤੋਂ ਸਰਕਾਰ ਤੁਹਾਡੇ ਦੁਆਰ ਤੋਂ ਬੜੇ ਖੁਸ਼ ਨੇ ਲੋਕ। 45 ਤਰ੍ਹਾਂ ਦੀਆਂ ਉਹਦੇ 'ਚ ਜਿਹੜੀਆਂ ਸੁਵਿਧਾਵਾਂ ਮਿਲਦੀਆਂ, ਉਹ ਤੋਂ ਬੜੇ ਖੁਸ਼ ਨੇ ਲੋਕ। ਸੋ ਲੋਕ ਜਿਹੜੇ ਨੇ ਝਾੜੂ ਦੇ ਨਾਲ ਨੇ ਔਰ ਜਿਹੜਾ ਸੁਪਨਾ ਸਾਡੇ ਮਾਨ ਸਾਹਿਬ ਨੇ ਸੰਜੋਇਆ, ਪੰਜਾਬ ਬਣੇਗਾ ਹੀਰੋ ਤੇਰਾ ਜ਼ੀਰੋ, ਉਹ ਸੱਚ ਹੋਣ ਜਾ ਰਿਹਾ। ਧੰਨਵਾਦ।
ਘਾਹ ਮੰਡੀ 'ਚ ਆਏ ਸੀ ਤਾਂ ਧੰਨਵਾਦ ਕੀਤਾ ਉਹਨਾਂ ਦਾ। ਲੋਕੀ ਮੁਹੱਲੇ ਵਾਸੀ ਇਕੱਠੇ ਹੋ ਗਏ ਸਾਰੇ, ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਉਹਨਾਂ ਨੂੰ ਵੀ ਇਹ ਸਾਡੇ ਇੱਥੇ ਆ ਗਲੀਆਂ 'ਚ ਸੀਵਰ, ਇੱਕ ਇਹ ਪੈਨਸਲਾਂ ਆਉਂਦੇ ਨੇ, ਆਟੇ ਦੀਆਂ ਨਹੀਂ ਆਉਂਦੀਆਂ ਜਿਹੜੇ ਲੋਕਾਂ ਦੇ, ਇਹ ਜਿਹੜਾ ਉਹਨਾਂ ਨੂੰ ਦੱਸੀਆਂ, ਉਹ ਕਹਿੰਦੇ ਤੁਹਾਡੀ ਇੱਕ ਗੇਟ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਕਿਹਾ ਸੀ, MLA ਬਣਨ ਤੋਂ ਪਹਿਲਾਂ ਉਹਨਾਂ ਕਿਹਾ ਸੀ, ਡਾਕਟਰ ਸਾਹਿਬ ਇੱਥੇ ਗੇਟ ਬੜਾ ਚਿਰ ਹੋ ਗਿਆ, 40 ਸਾਲ ਲੋਕਾਂ ਨੂੰ ਕਹਿੰਦਿਆਂ ਨੂੰ, ਤੇ ਡਾਕਟਰ ਸਾਹਿਬ ਕਹਿ ਗਏ ਗੇਟ ਕਿ ਤੁਹਾਨੂੰ ਲਵਾ ਕੇ ਦੇਵਾਂਗੇ ਜਦੋਂ ਜਿੱਤਾਂਗੇ।
ਕੀ ਕੀ ਮੁਸ਼ਕਲਾਂ ਕੀ ਹੈ? ਇੱਕ ਜਿਹੜੀ ਤੁਸੀਂ ਗੇਟ ਵਾਲੀ ਗੱਲ ਕੀਤੀ ਤੇ ਉਹ
ਤੇ ਉਹਨਾਂ ਕਿਹਾ ਧੰਨਵਾਦ ਤੁਹਾਡਾ ਡਾਕਟਰ ਸਾਹਿਬ ਜੀ। ਲੈ ਗਏ ਰਾਮ ਪ੍ਰਧਾਨ ਆ ਸਾਡੇ ਮੁਹੱਲੇ ਇੱਥੋਂ ਦਾ, ਇਲਾਕੇ ਦਾ।
ਮੈਂ ਇਲਾਕੇ ਦੀ ਸੇਵਾਦਾਰ ਸੇਵਾਦਾਰੀ ਹੈ ਜੀ।
ਇਹ ਸੇਵਾਦਾਰ ਹੈ ਜੀ ਇਹ ਵਿਚਾਰਾ। ਬਸ ਇਹੋ ਹੀ ਧੰਨਵਾਦ ਕਰਦੇ ਹਾਂ ਵੀ ਡਾਕਟਰ ਸਾਹਿਬ ਉਹਨਾਂ ਨੂੰ ਆਏ ਆ, ਗੇਟ ਗੂਟ ਲਵਾ ਕੇ ਦੇਣ।
ਗੇਟ ਲਵਾ ਦੇਣਾ।